ਤਾਂ ਹੀ ਫਾਇਦਾ ਜੇ ਕਰ ਲਓ ਸੇਵਾ।
ਬੰਨ ਖੁਰ ਚੁੱਕਿਆ ਹੈ। ਬਾਕੀ ਸੰਗਤ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ।
ਟਰਾਲੀ ਟਰੈਕਟਰ ਵਾਲਿਆਂ ਦਾ ਧੰਨਵਾਦ ਬਹੁਤ ਬਹੁਤ,
ਸਤਲੁਜ ਦਰਿਆ ਦਾ ਪਾਣੀ ਵੀ ਕਿੰਨੀ ਸਪੀਡ ਦੇ ਨਾਲ ਅੱਗੇ ਵੱਲ ਨੂੰ ਵੱਧਦਾ ਜਾ ਰਿਹਾ ਵਾ।
ਜਿਹੜੇ ਇੱਥੇ ਪਿੰਡ ਪਹੁੰਚ ਰਹੇ ਨੇ, ਮਿੱਟੀ ਲੈ ਕੇ ਪਹੁੰਚ ਰਹੇ ਨੇ, ਉਹਨਾਂ ਦਾ ਮਹਾਰਾਜ ਹਰ ਮੈਦਾਨ ਫਤਿਹ ਕਰੇ, ਕਾਰੋਬਾਰ ਵਿੱਚ ਵਾਧਾ ਕਰੇ ਵਾਹਿਗੁਰੂ।
ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਸੀਂ ਤੁਹਾਨੂੰ ਅਸੀਂ। ਇਸ ਵਕਤ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਖੜੇ ਹੈਗੇ।
ਆ ਜਾਓ ਸਾਧ ਸੰਗਤ ਜੀ, ਸੇਵਾ ਕਰ ਲਓ ਸਾਰੇ, ਚਲੋ ਚਲੋ ਭਾਈ ਸੇਵਾ ਕਰੋ ਸਾਰੇ। ਆ ਜਾਓ ਵਾਹਿਗੁਰੂ, ਆ ਜਾਓ ਜੀ, ਆਪਣਾ ਫਰਜ਼ ਹੈ ਸੇਵਾ ਕਰਨੀ, ਸੇਵਾ ਕਰੋ ਵਾਹਿਗੁਰੂ।
ਕਿੱਡਾ ਬੰਨ ਦੇਖ ਸਕਦੇ ਹੋ ਤੁਸੀਂ ਵੀ ਕਿੱਡਾ ਬੰਨ ਸੀਗਾ ਕਿਹੜਾ ਖੁਰ ਜਾਣਾ ਸੀਗਾ, ਜੇ ਖੁਰ ਜਾਂਦਾ ਬਹੁਤ ਨੁਕਸਾਨ ਹੋਣਾ ਸੀ ਇੱਧਰ ਵੀ।
ਸਾਰੀ ਸੰਗਤ ਅੱਗੇ ਬੇਨਤੀ ਹੈ ਭਾਈ ਸੇਵਾ ਕਰ ਲਓ ਵਾਹਿਗੁਰੂ। ਇਹ ਇਲਾਕੇ ਦੀ ਸੇਵਾ ਜਿਹੜੀ ਇੱਥੇ ਸੇਵਾ ਚੱਲਦੀ ਹੈ, ਇਲਾਕੇ ਦੀ ਸੇਵਾ ਹੈ। ਸਾਰੇ ਇਲਾਕੇ ਦੇ ਭਾਈ ਇੱਥੋਂ ਬਚਣਾ ਹੈ, ਇੱਥੇ ਸੇਵਾ ਕਰ ਲਓ ਸਾਰੇ ਆ ਕੇ।
ਦੇਖ ਸਕਦੇ ਹੋ ਸਤਲੁਜ ਦਾ ਦਰਿਆ ਦਾ ਪਾਣੀ ਕਿਹੜਾ ਚਮਕੌਰ ਸਾਹਿਬ ਲਾਗੇ ਆਂਗੇ ਇਸ ਟਾਈਮ ਅਸੀਂ।
ਆ ਜਾਓ ਵਾਹਿਗੁਰੂ, ਆ ਜਾਓ। ਜਿਹੜਾ ਕਿਸੇ ਪ੍ਰਸ਼ਾਦਾ ਛਕਣਾ ਬਾਬੇ ਕਾਰ ਕਾਰ ਸੇਵਾ ਵਾਲਿਆਂ ਦੇ ਭਾਈ ਗੱਡੀ ਕੋਲ ਆ ਜਾਓ।
ਲਾਈਵ ਤਸਵੀਰਾਂ ਦਿਖਾ ਸਕਦੇ ਹਾਂ, ਦਿਖਾ ਰਹੇ ਹਾਂਗੇ ਤੁਹਾਨੂੰ ਚਮਕੌਰ ਸਾਹਿਬ ਇਲਾਕੇ ਦੀਆਂ ਕਿਵੇਂ ਸੰਗਤ ਬੰਨ ਨੂੰ ਰੋਕ ਲਾ ਰਹੀ ਹੈਗੀ।
ਨਵੀਂ ਬਣੀ ਥਾਂ ਮਾਛੀਵਾੜੇ ਤੋਂ ਲੰਗਰ ਲੈ ਕੇ ਪਹੁੰਚਿਆ ਭਾਈ ਗੱਡੀ ਕਾਰ ਸੇਵਾ ਵਾਲੇ ਬਾਬੇ, ਉਹਨਾਂ ਦੀ ਸੇਵਾ ਮਾਛੀਵਾੜੇ ਤੋਂ ਪਹੁੰਚੀ, ਆ ਕੇ ਲੰਗਰ ਛਕੋ ਵਾਹਿਗੁਰੂ।
ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋਗੇ ਤੁਸੀਂ। ਤੇ ਇਕੱਠ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਇਕੱਠ ਇੱਥੇ ਬਹੁਤ ਨਜਾਇਜ਼ ਇਕੱਠ, ਦੂਰੋਂ ਨੇੜਿਓਂ ਸੰਗਤ ਬਹੁਤ ਦੂਰੋਂ ਨੇੜੇ ਪਹੁੰਚੀ ਆਪਦੇ ਆਪਦੇ ਟਰਾਲੀਆਂ ਗੱਟੇ ਲੈ ਕੇ ਤਕਰੀਬਨ ਸਾਰੇ।
ਆ ਜਾਓ ਵਾਹਿਗੁਰੂ, ਵਾਹਿਗੁਰੂ ਆ ਜਾਓ, ਆ ਜਾਓ ਵਾਹਿਗੁਰੂ ਜੀ,
ਤੇ ਇਹ ਤਸਵੀਰਾਂ ਨੇ
ਵਾਹਿਗੁਰੂ ਆ ਕੇ ਬਾਬਿਆਂ ਨੇ ਕਾਰ ਸੇਵਾ ਵਾਲਿਆਂ ਨੇ ਲੰਗਰ ਲਿਆਂਦਾ ਹੈ, ਆ ਜਾਓ ਭਾਈ।
ਦਿਖਾ ਰਹੇ ਹਾਂ ਤੁਹਾਨੂੰ ਲੈ।
ਨਵੀਂ ਬਣੀ ਥਾਂ ਤੋਂ ਮਾਛੀਵਾੜੇ ਤੋਂ ਲੰਗਰ ਪਹੁੰਚਿਆ ਹੈ ਕਾਰ ਸੇਵਾ ਬਾਬਿਆਂ ਦਾ।
ਇਹ ਜ਼ਾਵਰਾ
ਲੱਸੀ ਛਕੋ, ਪਾਣੀ ਜਲ।
ਮਾਛੀਵਾੜੇ ਕੋਲੇ ਹੈਗਾ, ਮਾਛੀਵਾੜੇ ਦੇ ਕੋਲੇ, ਮਾਛੀਵਾੜੇ ਦੇ ਕੋਲ ਹੈਗਾ ਕਿਹੜਾ ਇਹ ਬੰਨ ਹੈਗਾ, ਕਿਹੜੇ ਖੁਰ ਚੱਲਿਆ ਸੀਗਾ ਬੰਨ ਇਹ। ਸਤਲੁਜ ਦਰਿਆ ਦਾ ਜਿਹੜਾ ਬੰਨ ਸੀਗਾ ਮਾਛੀਵਾੜੇ ਕੋਲੋਂ ਖੁਰ ਚੱਲਿਆ ਸੀਗਾ। ਕੱਲ੍ਹ ਦੀ ਅਪਡੇਟ ਸੀ ਜਿਹੜੀ, ਤੇ ਅੱਜ ਪਹੁੰਚਾਂਗੇ ਇੱਥੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਸੰਗਤ ਕਿੰਨੇ ਜੋਸ਼ ਨਾਲ ਗੱਟੇ ਦੂਰੋਂ ਨੇੜਿਓਂ ਟਰਾਲੀਆਂ, ਮਿੱਟੀ ਦੀਆਂ ਟਰਾਲੀਆਂ ਭਰ ਕੇ ਪਹੁੰਚੀ ਹੈਗੀ ਇਸ ਜਗ੍ਹਾ 'ਤੇ। ਸਤਲੁਜ ਦਾ ਪਾਣੀ ਵੀ ਤੁਹਾਨੂੰ ਦਿਖਾ ਰਹੇ ਹਾਂਗੇ ਲੈ ਤਸਵੀਰਾਂ ਦੇ ਸਤਲੁਜ ਦਰਿਆ ਦੀਆਂ ਇਸ ਟਾਈਮ। ਦੇਖ ਸਕਦੇ ਹੋ ਕਿ ਕਿਹੜਾ ਬੰਨ ਸੀਗਾ, ਜਕਾਰਿਆਂ ਦੇ ਨਾਲ ਬੰਨਿਆ ਜਾ ਰਿਹਾ ਵਾ। ਕਾਫੀ ਵੱਡਾ ਪਾੜ ਪੈ ਚੁੱਕਿਆ ਸੀਗਾ, ਕਿਹੜੀ ਮਿੱਟੀ ਖੜ ਕੇ ਵੀ ਰੁੜ ਗਈ ਸੀ। ਬੰਨ ਦੇ ਉੱਤੇ ਤਕਰੀਬਨ ਇਸ ਟਾਈਮ ਅਸੀਂ ਖੜੇ ਹਾਂ। ਅੰਗ ਤੇ ਆਰਮੀ ਆਰਮੀ ਪੰਜਾਬ ਪੁਲਿਸ ਦਾ ਬਹੁਤ ਸਹਿਯੋਗ ਹੈਗਾ ਜਿਹੜੀ ਇੱਥੇ ਪਹੁੰਚੀ ਹੋਈ ਹੈਗੀ, ਤੇ ਆਰਮੀ ਵੀ ਇੱਥੇ ਬਹੁਤ ਆਪਦੀ ਸੇਵਾ ਨਿਭਾ ਰਹੀ ਹੈਗੀ।
ਤੇ ਪਾਣੀ ਤੁਹਾਨੂੰ ਦਿਖਾ ਰਹੇ ਹਾਂ ਕਿ ਪਾਣੀ ਦੇਖ ਸਕਦੇ ਹੋ ਕਿ ਕਿਵੇਂ ਰਫਤਾਰ ਦੇ ਨਾਲ ਪਾਣੀ ਚੱਲ ਰਿਹਾ ਵਾ। ਪਾਣੀ ਦੀ ਰਫਤਾਰ ਬਹੁਤ ਤੇਜ਼ ਹੈਗੀ। ਸਤਲੁਜ ਦਰਿਆ ਦੀਆਂ ਤਸਵੀਰਾਂ ਨੇਗੀਆਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਅਸੀਂ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਖੜ੍ਹੇ ਆਂਗੇ। ਜਿਹੜਾ ਮਾਛੀਵਾੜਾ ਸਾਹਿਬ ਦੇ ਕੋਲੋਂ ਕੱਲ੍ਹ ਦੀ ਅਪਡੇਟ ਸੀਗੀ ਵੀ ਕੰਢਾ ਖੁਰ ਚੁੱਕਿਆ ਵਾ, ਕੰਢਾ ਵੀ ਦਰਿਆ ਟੁੱਟਣ ਦੀ ਕਤਾਰ 'ਚ ਹੈਗਾ ਤੇ ਅੱਜ ਪਹੁੰਚਿਆਂਗੇ। ਦੇਖ ਸਕਦੇ ਹੋ ਕਿ ਤੁਸੀਂ ਕਿਵੇਂ ਡੋਰੇ ਆਹ ਦੇ ਨਾਲ ਬੰਨ੍ਹ ਬੰਨਿਆ ਜਾ ਰਿਹਾ ਵਾ ਸਤਲੁਜ ਦਰਿਆ ਦਾ। ਸੰਗਤ ਵੀ ਦੂਰੋਂ ਨੇੜਿਓਂ ਪਹੁੰਚੀ ਆ ਰਹੀ ਹੈਗੀ ਆਪ ਮੁਹਾਰੇ, ਟਰਾਲੀਆਂ ਬੋਲੀਆਂ ਰਹਿ ਕੇ ਤਕਰੀਬਨ।
ਉਹ ਠੋਕਰ ਘੁਮਾਉਂਦੀ ਪਾਣੀ।
ਹੂੰ ਪਾਣੀ ਘੁੰਮਦਾ ਹੀ ਬਹੁਤ ਸਪੀਡ ਨਾਲ। ਪਾਣੀ ਤਾਂ ਬਾਪੂ ਘਟ ਗਿਆ ਨਾ ਪਹਿਲਾਂ ਨਾਲੋਂ।
ਫਰਕ ਪੈ ਜਾਣਾ।
ਹਾਂ, ਘਟ ਗਿਆ ਹੁਣ ਪਹਿਲਾਂ ਨਾਲੋਂ।
ਚਲ ਮਹਾਰਾਜ
ਹਾਂ ਜੀ ਹਾਂ, ਪੱਕੀ ਗੱਲ ਆ ਜੀ।
ਸੁੱਖ ਸ਼ਾਂਤੀ ਖਵਾਜਾ ਪੀਰ ਨਿਕਲ ਗਏ।
ਕੋਈ ਜਾਈ ਨਹੀਂ ਕੋਈ ਜ਼ੋਰ ਨਹੀਂ, ਪਾਣੀ ਅੱਗੇ ਅੱਗੇ ਅੱਧਾ ਘੰਟਾ ਜ਼ੋਰ ਹੁੰਦਾ ਜੀ।
ਉਹ ਫੇਰ ਭੱਜ ਕੇ ਵੱਜ ਜੂ, ਇਹਦੇ ਨਹੀਂ ਬਸ।
ਤਿੰਨ ਤਿੰਨ ਟਰਾਲੀ ਉਤਰਦੇ ਆ, ਟਰਾਲੀ ਖੜੀ ਹੈ ਜੀ ਉਹ ਅਹ, ਗੱਡੀ।
ਗੇੜਾ ਪੈਂਦਾ ਨਾ।
ਟਰਾਲੀ ਬਹੁਤ ਆਈ ਹੋਈ ਹੈਗੀ,
ਉੱਤੇ ਢਾਲ ਲੱਗ
ਪਾਣੀ ਭਰ ਕੇ ਟਰਾਲੀ ਬਹੁਤ ਤਰ੍ਹਾਂ ਤੋਂ ਚਾਰ ਚਾਰ ਟਰਾਲੀਆਂ ਲਾ ਕੇ ਉਤਾਰ ਰਹੇ ਨੇਗੇ ਟਰਾਲੀਆਂ ਵੀ, ਤੇ ਇੰਨੀ ਬੋਰੀ ਇੱਥੇ ਮਿੱਟੀ ਦੀ ਪੈ ਚੁੱਕੀ ਹੈਗੀ, ਦੇਖ ਸਕਦੇ ਹੋ ਤੁਸੀਂ। ਉਹ ਕਿੱਥੇ ਬੰਦੇ ਖੜੇ ਨੇ ਉੱਥੋਂ ਦੇ ਲੈ ਕੇ ਉਹ ਥੱਲੇ ਤੱਕ।
ਅੱਗੇ ਦੇਖਦੇ ਹੁੰਦੇ ਅਸੀਂ। ਹਾਂ, ਥੱਲੋਂ ਕੱਢ ਕੇ ਬਸ ਇਕੱਠਾ ਫਿਰ ਗਿਰਨੀ ਭਾਈ, ਚਾਰ ਪੰਜ ਕਰਮਾਂ ਦੀ ਲੰਬੀ। ਇਹ ਦੇਖ ਲਾ ਤੂੰ, ਰੇਤਾ ਕੱਢੀ ਜਾਂਦਾ, ਉਹ ਪੱਕੀ ਮਿੱਟੀ ਦਾ ਕੋਈ ਹੈ ਨਹੀਂ ਫਿਰ, ਉਹ ਜਦ ਜਦ ਥੱਲੇ ਢੋਏ ਨਹੀਂ ਲੈਣੀ। ਆਹੋ ਜੀ, ਆਹੋ ਜੀ। ਉਹ ਜਿਹੋ ਜਿਹਾ ਗੱਭੇ ਟ੍ਰੇਨ ਕੱਢਣੀ, ਗੱਭੇ ਕੱਢੀ ਹੋਵੇ ਸਿੱਧੀ, ਇਹ ਬਹੁਤ ਬਚਾ ਰਹੇ। ਹਾਂ, ਸੈਂਟਰ ਚ ਹੋਵੇ ਜਿਹਦਾ ਇੰਨੀ ਕੜਾਈ ਆ, ਸੈਂਟਰ ਚ ਕਰਿਆ ਹੋਵੇ ਬੜਾ ਬਚਾ ਹੋ ਜਾਂਦਾ।
ਇਹ ਸਾਰਾ ਕੁਝ ਖੁੱਲ੍ਹਾ ਜਾਏ, ਉਹਦਾ ਕੰਮ ਨਹੀਂ।
ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਸਤਲੁਜ ਦਰਿਆ ਦੇ ਉੱਤੇ ਖੜੇ ਆਂਗੇ ਇਸ ਟਾਈਮ ਮਾਛੀਵਾੜੇ ਸਾਹਿਬ ਕੋਲੇ, ਤੇ ਦੇਖ ਸਕਦੇ ਹੋ ਵੀ ਕਿਹੜਾ ਇਹਦੀ ਅਪਡੇਟ ਆਈ ਸੀ ਵੀ ਕੱਲ੍ਹ ਇਹ ਬੰਨ ਕਿਹੜਾ ਖੁਰ ਚੁੱਕ ਖੁਰਨ ਦੀ ਤਾਦ ਹੈਗਾ ਵੀ ਖੁਰਚ ਖੁਰ ਰਿਹਾ ਵਾਗਾ, ਤੇ ਅੱਜ ਸੰਗਤ ਨੇ ਕੱਲ੍ਹ ਦੀ ਨੇ ਪੂਰਾ ਜ਼ੋਰ ਲਾ ਕੇ ਬੰਨ ਨੂੰ ਦੇਖ ਸਕਦੇ ਹੋ ਕਿਵੇਂ ਇਸ ਟਾਈਮ ਮਾਰ ਚੁੱਕਿਆ ਵਾਗਾ, ਤੇ ਆਰਮੀ, ਪੰਜਾਬ ਪੁਲਿਸ ਇੱਥੇ ਵੱਡੀ ਤਾਦਾਦ ਦੇ ਵਿੱਚ ਪਹੁੰਚ ਕੇ ਸੇਵਾ ਨਿਭਾ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਸਤਲੁਜ ਦਰਿਆ ਦੀਆਂ। ਪਾਣੀ ਤਕਰੀਬਨ ਅੱਜ ਘਟ ਚੁੱਕਿਆ ਵਾ ਸਤਲੁਜ ਦਰਿਆ ਦਾ, ਤੇ ਰਫ਼ਤਾਰ ਬਿਲਕੁਲ ਨਹੀਂ ਘਟੀ ਹੈਗੀ, ਰਫ਼ਤਾਰ ਹੁਣ ਨਹੀਂ ਹੈਗੀ ਸਤਲੁਜ ਦੀ ਰਫ਼ਤਾਰ ਬਿਲਕੁਲ ਨਹੀਂ ਘਟੀ ਤੇ ਪਾਣੀ ਘਟ ਚੁੱਕਿਆ ਵਾ। ਇਹ ਲਾਈਵ ਤਸਵੀਰਾਂ ਨੇਗੀਆਂ ਸਤਲੁਜ ਦਰਿਆ ਦੀਆਂ। ਇਸ ਟਾਈਮ ਅਸੀਂ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਖੜ੍ਹੇ ਹਾਂ ਕਿ ਦੇਖ ਸਕਦੇ ਹੋ ਕਿ ਇੱਥੋਂ ਬੰਨ੍ਹ ਕਿਹੜਾ ਖਰਦਾ ਜਾ ਰਿਹਾ ਸੀਗਾ, ਤੇ ਪਿੰਡ ਵਾਲਿਆਂ ਪਿੰਡ ਵਾਲਿਆਂ ਨੇ ਉਹਦਾ ਦੇਖ ਕੇ ਸਹਿਯੋਗ ਕੀਤਾ ਤੇ ਆਲੇ ਦੁਆਲੇ ਇਲਾਕੇ ਨੂੰ ਅਲਰਟ ਕੀਤਾ ਤਾਂ ਜੋ ਇੱਥੇ ਸਹਾਇਤਾ ਹੋ ਸਕੇ। ਤੇ ਦੂਰੋਂ ਨੇੜਿਓਂ ਟਰਾਲੀਆਂ ਭਰ ਭਰ ਕਿਵੇਂ ਗੱਟੇ ਮਿੱਟੀ ਦੀਆਂ ਆ ਗਈਆਂ, ਇਹ ਦੇਖ ਸਕਦੇ ਹੋ ਟਰਾਲੀਆਂ।
ਕਾਰ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਕਾਰ ਦੇ ਕੇ ਜਾਓ ਭਾਈ, ਥੱਲੇ ਤਾਰ।